ਕਬੱਡੀ ਦੇ ਟੂਰਨਾਮੈਂਟ ਕਰਾਉਣ ਲਈ ਪਿੰਡ ਦੇ ਵਿੱਚ ਚਾਰ ਥਾਵਾਂ ਵਿਹਲੀਆਂ ਹੈ, ਪਰ ਆਹ ਤੁਸੀਂ ਵੇਖ ਸਕਦੇ ਹੋ, ਕਬੱਡੀ ਵਾਲਿਆਂ ਨੇ ਸਾਡੀ ਗੇਮ ਖਰਾਬ ਕਰਕੇ ਵਿੱਚੇ ਇਹਨਾਂ ਨੇ ਆਪਦੀ ਕਬੱਡੀ ਦੀ ਗਰਾਊਂਡ ਵਾਹ ਲਈ ਹੈ। ਉਹ ਵੀ ਸਾਡੀ ਕਿਸੇ ਦੀ ਸਹਿਮਤੀ ਨਹੀਂ ਹੈਗੀ। ਆਹ ਜਿਹੜਾ ਸਾਡੇ ਪਿੰਡ ਦਾ ਮੋਹਲਾ ਹੈ, ਇਹੋ ਸਾਰਿਆਂ ਨੂੰ ਅੱਗੇ ਲਾ ਕੇ ਗਰਾਊਂਡ ਵਾਹ ਰਿਹਾ ਹੈ। ਇਹਨੂੰ ਅਸੀਂ ਇਹਦੇ ਅੱਗੇ ਟਰੈਕਟਰ ਦੇ ਅੱਗੇ ਵੀ ਹੋ ਗਏ, ਇਹਨੇ ਬੰਦੇ ਦੇ ਉੱਤੇ ਟਰੈਕਟਰ ਵੀ ਚੜ੍ਹਾਉਣ ਲੱਗਾ, ਇਹਨੇ ਜਵਾਕ ਦੇ ਚਪੇੜਾਂ ਵੀ ਮਾਰੀਆਂ ਹੈ। ਦੇ ਵਿੱਚ ਇਹ ਘਾਹ ਵਗਾਉਣ ਦੇ ਵਿੱਚ ਸਾਨੂੰ ਪੂਰੇ ਸਾਲ ਲੱਗਾ ਹੋਇਆ ਹੈ। ਅਸੀਂ 4 ਵਜੇ ਤੜਕੇ ਉੱਠ ਕੇ ਆ ਕੇ ਇੱਥੇ ਪਾਣੀ ਲਾਉਂਦੇ ਰਹੇ ਹਾਂ। ਤੇ 2 ਘੰਟੇ ਦੇ ਸ਼ੋਅ ਮੈਚ ਲਈ ਇਹਨਾਂ ਨੇ ਗਰਾਊਂਡ ਸਾਡੀ ਖਰਾਬ ਕਰਤੀ ਹੈ ਤੇ ਸਾਡੀ ਮਿਹਨਤ ਖਰਾਬ ਕਰਤੀ ਹੈ। ਜਿੰਨੇ ਇੱਥੇ ਛੋਟੇ ਜਵਾਕ ਆ, ਤੁਸੀਂ ਵੇਖ ਸਕਦੇ ਹੋ, ਸਾਰਿਆਂ ਦੇ ਮੂੰਹ ਬਾਅਦ ਉਤਰੇ ਹੋਏ ਨੇ। ਇਹ ਸਾਰੇ ਜਵਾਕ ਹੀ ਰੋ ਪਏ ਸੀ, ਇਹਨਾਂ ਨੂੰ ਅਸੀਂ ਮਸਾਂ ਹੀ ਚੁੱਪ ਕਰਾਇਆ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਜਿਸ ਨਾਲ ਸਾਨੂੰ ਇਨਸਾਫ ਮਿਲੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਪਿੰਡ ਹੈ ਹਾਸਲ ਉਤਾੜ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਅੱਜ ਆਪਾਂ ਵਿਸ਼ੇ ਤੇ ਗੱਲ ਕਰਨਾ ਚਾਹੁੰਦੇ ਹਾਂ ਕਿ ਆਪਣੀ ਗਰਾਊਂਡ ਬਾਰੇ ਗੱਲ ਕਰਨਾ ਚਾਹੁੰਦੇ ਹਾਂ ਆਪਾਂ। ਅਸੀਂ ਨਾ ਫੁੱਟਬਾਲ ਦੇ ਖਿਡਾਰੀ ਹਾਂ, ਸਾਡੇ 2 ਦਿਨ ਹੋ ਗਏ ਟੂਰਨਾਮੈਂਟ ਲੱਗਾ ਹੈ ਤੇ ਟੂਰਨਾਮੈਂਟ ਅਸੀਂ ਫੁੱਟਬਾਲ ਦੇ ਕਰਾ ਲਏ ਨੇ ਤੇ ਹੁਣ ਕਬੱਡੀ ਦਾ ਕੱਲ੍ਹ ਕਰਾਉਣਾ ਹੈ। ਕਬੱਡੀ ਦੇ ਟੂਰਨਾਮੈਂਟ ਕਰਾਉਣ ਲਈ ਪਿੰਡ ਦੇ ਵਿੱਚ ਚਾਰ ਥਾਵਾਂ ਵਿਹਲੀਆਂ ਹੈ, ਪਰ ਆਹ ਤੁਸੀਂ ਵੇਖ ਸਕਦੇ ਹੋ, ਕਬੱਡੀ ਵਾਲਿਆਂ ਨੇ ਸਾਡੀ ਗੇਮ ਖਰਾਬ ਕਰਕੇ ਵਿੱਚੇ ਇਹਨਾਂ ਨੇ ਆਪਦੀ ਕਬੱਡੀ ਦੀ ਗਰਾਊਂਡ ਵਾਹ ਲਈ ਹੈ। ਉਹ ਵੀ ਸਾਡੀ ਕਿਸੇ ਦੀ ਸਹਿਮਤੀ ਨਹੀਂ ਹੈਗੀ। ਆਹ ਜਿਹੜਾ ਸਾਡੇ ਪਿੰਡ ਦਾ ਮੋਹਲਾ ਹੈ, ਇਹੋ ਸਾਰਿਆਂ ਨੂੰ ਅੱਗੇ ਲਾ ਕੇ ਗਰਾਊਂਡ ਵਾਹ ਰਿਹਾ ਹੈ। ਇਹਨੂੰ ਕਿਸੇ ਦਾ ਵੀ ਜਿਹੜਾ ਸਹਿਯੋਗ ਨਹੀਂ ਹੈਗਾ, ਇਹ ਇਕੱਲਾ ਹੀ ਗਰਾਊਂਡ ਵਾਹ ਰਿਹਾ ਹੈ ਤੇ ਇਹਨੂੰ ਅਸੀਂ ਇਹਦੇ ਅੱਗੇ ਟਰੈਕਟਰ ਦੇ ਅੱਗੇ ਵੀ ਹੋ ਗਏ, ਇਹਨੇ ਬੰਦੇ ਦੇ ਉੱਤੇ ਟਰੈਕਟਰ ਵੀ ਚੜ੍ਹਾਉਣ ਲੱਗਾ, ਇਹਨੇ ਜਵਾਕ ਦੇ ਚਪੇੜਾਂ ਵੀ ਮਾਰੀਆਂ ਹੈ। ਤੇ ਮੁੜ ਕੇ ਇਹਨੇ ਚਪੇੜਾਂ ਮਾਰ ਕੇ ਕਹਿ ਰਿਹਾ ਕਿ ਮੈਂ ਸ਼ਰਾਬ ਪੀਤੀ, ਪਰ ਉਹ ਕੋਈ ਗੱਲ ਨਹੀਂ ਹੁੰਦੀ। ਆਹ ਤੁਸੀਂ ਘਾਹ ਵੇਖ ਸਕਦੇ ਹੋ, ਕਿੰਨਾ ਸੋਹਣਾ ਵਗਾਇਆ ਹੋਇਆ ਗਰਾਊਂਡ ਦੇ ਵਿੱਚ। ਇਹ ਘਾਹ ਵਗਾਉਣ ਦੇ ਵਿੱਚ ਸਾਨੂੰ ਪੂਰੇ ਸਾਲ ਲੱਗਾ ਹੋਇਆ ਹੈ। ਅਸੀਂ 4 ਵਜੇ ਤੜਕੇ ਉੱਠ ਕੇ ਆ ਕੇ ਇੱਥੇ ਪਾਣੀ ਲਾਉਂਦੇ ਰਹੇ ਹਾਂ, ਜਿਹਦੇ ਨਾਲ ਕਿ ਇਹ ਇੰਨਾ ਸੋਹਣਾ ਘਾਹ ਉੱਗਿਆ ਹੋਇਆ ਹੈ। ਅਸੀਂ ਵੀਰ ਜੀ ਰੋਜ਼ ਮਿਹਨਤ ਲਾਉਂਦੇ ਹਾਂ। ਆਹ ਜਿਹੜੇ ਕਬੱਡੀ ਵਾਲੇ ਆ, ਇਹਨਾਂ ਨੇ ਇੱਕ ਹਫ਼ਤਾ ਤੱਕ ਨਹੀਂ ਮਿਹਨਤ ਲਾਈ ਤੇ 2 ਘੰਟੇ ਦੇ ਸ਼ੋਅ ਮੈਚ ਲਈ ਇਹਨਾਂ ਨੇ ਗਰਾਊਂਡ ਸਾਡੀ ਖਰਾਬ ਕਰਤੀ ਹੈ ਤੇ ਸਾਡੀ ਮਿਹਨਤ ਖਰਾਬ ਕਰਤੀ ਹੈ।
ਤਾਂ ਪਹਿਲਾਂ ਸਾਡੇ ਕੋਲ ਨਾ ਕੋਈ ਮੋਬਾਈਲ ਨਹੀਂ ਸੀ ਹੈਗਾ, ਨਹੀਂ ਤੇ ਤੁਹਾਨੂੰ ਵਿਖਾ ਦੇਣਾ ਸੀ। ਜਿੰਨੇ ਇੱਥੇ ਛੋਟੇ ਜਵਾਕ ਆ, ਤੁਸੀਂ ਵੇਖ ਸਕਦੇ ਹੋ, ਸਾਰਿਆਂ ਦੇ ਮੂੰਹ ਬਹੁਤ ਹੀ ਉਤਰੇ ਹੋਏ ਨੇ। ਇਹ ਸਾਰੇ ਜਵਾਕ ਹੀ ਰੋ ਪਏ ਸੀ, ਇਹਨਾਂ ਨੂੰ ਅਸੀਂ ਮਸਾਂ ਹੀ ਚੁੱਪ ਕਰਾਇਆ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕੀਤੀ ਜਾਵੇ, ਜਿਸ ਨਾਲ ਸਾਨੂੰ ਇਨਸਾਫ ਮਿਲੇ। ਅਸੀਂ ਆਪਦੀ ਗੇਮ ਲਾਉਣੀ ਆ ਤੇ ਇਹਨਾਂ ਨੇ ਸਾਡੇ ਗੇਮ ਦੇ ਵਿੱਚ ਸਾਰੀ ਗਰਾਊਂਡ ਖਰਾਬ ਕਰਤੀ ਹੈ।